ਆਪਣੀ ਤਮਾਮ ਸਿੱਖ ਆਰਗੇਨਾਈਜੇਸ਼ਨਸ ਦੀ ਤਰਫ ਤੋਂ ਮੀਡੀਆ ਵਾਲਿਆਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਆਪਣਾ ਟਾਈਮ ਕੱਢ ਕੇ ਹਮੇਸ਼ਾ ਦੀ ਤਰ੍ਹਾਂ ਸਾਡੀ ਗੱਲ ਲੋਕਾਂ ਦੇ ਪਹੁੰਚਾਉਣ ਦੀ ਕਿਰਪਾਲਤਾ ਕੀਤੀ ਹੈ। ਅੱਜ ਦੀ ਇਹ ਪ੍ਰੈਸ ਕਾਨਫਰੰਸ ਬਹੁਤ ਹੀ ਇੰਪੋਰਟੈਂਟ ਹੈ, ਕਿਉਂਕਿ ਇਲੈਕਸ਼ਨ ਦਾ ਟਾਈਮ ਹੈ ਔਰ ਇਹ ਸਮੇਂ ਹੁੰਦਾ ਹੈ ਕਿ ਇਨਸਾਨ ਆਪਣੇ ਆਉਣ ਵਾਲੇ 5 ਸਾਲ ਵਾਸਤੇ ਕਿਹੜੀ ਸਰਕਾਰ ਚੁਣੇਗਾ, ਕਿਹੜੇ ਨੁਮਾਇੰਦੇ ਚੁਣੇਗਾ ਤੇ ਲੋਕਾਂ ਨੂੰ ਸਹੂਲੀਅਤ ਕਿਸ ਤਰ੍ਹਾਂ ਹੋਏਗੀ। ਇੱਥੇ ਦੀ ਸਭ ਤੋਂ ਵੱਡੀ ਮੁਸ਼ਕਲ ਇਹ ਹੈ ਕਿ ਪਿਛਲੇ ਤਕਰੀਬਨ 10 ਸਾਲ ਤੋਂ ਅਸੀਂ ਸਰਕਾਰ ਦੇ ਬਗੈਰ ਹਾਂ, ਜੰਮੂ ਕਸ਼ਮੀਰ ਦੇ ਵਾਸੀ, ਔਰ ਜਿਹੜੇ ਸਰਕਾਰ ਇੱਥੋਂ ਡਿੱਗੀ ਸੀ, ਕੱਢੀ ਗਈ ਸੀ ਜਾਂ ਡਿੱਗ ਪਈ ਸੀ, ਉਸ ਵੇਲੇ ਇੱਥੇ ਇਹ ਜੰਮੂ ਕਸ਼ਮੀਰ ਇੱਕ ਰਿਆਸਤ ਸੀ ਔਰ ਲਦਾਖ ਵੀ ਇਸ ਦਾ ਹਿੱਸਾ ਸੀ। ਅੱਜ ਹੁਣ ਹਾਲਾਤ ਬਦਲ ਗਏ, ਜੰਮੂ ਕਸ਼ਮੀਰ ਯੂਨੀਅਨ ਟੈਰੀਟਰੀ ਬਣ ਗਈ ਔਰ ਲਦਾਖ ਇੱਕ ਅਲੱਗ ਯੂਨੀਅਨ ਟੈਰੀਟਰੀ ਬਣ ਗਈ। ਲੇਕਿਨ ਚਲੋ, ਜੋ ਸੰਵਿਧਾਨ ਹੈ ਉਸ ਨੂੰ ਅਸੀਂ ਨਮਨ ਕਰਦੇ ਹਾਂ। ਔਰ ਜੰਮੂ ਕਸ਼ਮੀਰ ਯੂਟੀ ਦੇ ਚੂੰਕਿ ਅਸੈਂਬਲੀ ਦੇ ਇਲੈਕਸ਼ਨ ਹੋਣ ਲੱਗੇ ਨੇ ਹੁਣ ਤੇ ਸਿਰ ਤੇ ਆ ਗਏ ਨੇ, ਖਾਸ ਤੌਰ ਤੇ ਜੰਮੂ ਦੇ ਸੰਦਰਭ ਦੇ ਵਿੱਚ ਔਰ ਕਸ਼ਮੀਰ ਦੇ ਸੰਦਰਭ ਦੇ ਵਿੱਚ, ਇਸ ਦੇ ਸਿਲਸਿਲੇ ਵਿੱਚ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਬੜੀਆਂ ਜ਼ਰੂਰੀ ਨੇ ਪਬਲਿਕ ਦੇ ਨਾਲ ਤੁਹਾਡੇ ਜ਼ਰੀਏ, ਕਿ ਇਹ ਪਿਛਲੇ 8-10 ਸਾਲ ਦੇ ਵਿੱਚ ਇੱਥੇ ਚੂੰਕਿ ਸੈਂਟਰਲ ਰੂਲ ਰਿਹਾ ਸੈਂਟਰਲ ਗਵਰਨਮੈਂਟ ਦਾ ਔਰ ਬੀਜੇਪੀ ਹਕੂਮਤ ਸੀ, ਤੇ ਇਹ ਬੀਜੇਪੀ ਹਕੂਮਤ ਦੇ ਕਈ ਕੰਮਾਂ ਦੀ ਕਰਕੇ ਜੰਮੂ ਦਾ ਹਰ ਨਿਵਾਸੀ, ਚਾਹੇ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਮੁਸਲਮਾਨ ਹੈ, ਉਹ ਬਹੁਤ ਤੰਗ ਹੈ ਇਸ ਵੇਲੇ। ਮਿਸਾਲ ਦੇ ਤੌਰ ਉੱਪਰ ਉਸ ਵੇਲੇ ਕਈ ਲੋਕਾਂ ਪਟਾਕੇ ਵੀ ਚਲਾਏ ਤੇ ਢੋਲ ਵੀ ਵਜਾਏ ਕਿ ਜੀ ਦਰਬਾਰ ਮੂਵ ਬੰਦ ਕਰ ਦਿੱਤਾ ਇਹਨਾਂ। ਲੇਕਿਨ ਅੱਜ ਜਾਓ ਰਘੁਨਾਥ ਬਾਜ਼ਾਰ, ਅਪਸਰਾ ਰੋਡ, ਗਾਂਧੀ ਨਗਰ, ਬਾਈਪਾਸ ਰੋਡ, ਕਿਸੇ ਵਪਾਰੀ ਨਾਲ ਗੱਲ ਕਰਕੇ ਦੇਖੋ, ਤੁਹਾਨੂੰ ਦੱਸੇਗਾ ਕਿ ਇਹ ਪਿਛਲੇ 5 ਸਾਲਾਂ ਦੇ ਵਿੱਚ ਉਹਨਾਂ ਦੀ ਹਾਲਤ ਕੀ ਹੋ ਗਈ ਹੈ। ਉਹਨਾਂ ਦੇ ਬੱਚਿਆਂ ਦੀਆਂ ਫੀਸਾਂ ਦੇਣਾ, ਘਰ ਵਿੱਚ ਮਾਂ ਦਾ, ਬਜ਼ੁਰਗ ਮਾਂ ਬਾਪ ਦਾ ਇਲਾਜ ਕਰਾਉਣਾ ਬੜਾ ਮੁਸ਼ਕਲ ਹੋ ਗਿਆ। ਲਿਹਾਜ਼ਾ ਉਹ ਇਸ ਤਰ੍ਹਾਂ ਦੇ ਬਹੁਤ ਸਾਰੇ ਕੰਮ, ਜ਼ਿਆਦਾ ਇਹਨਾਂ ਨੇ ਕਸ਼ਮੀਰ ਸੈਂਟਰਿਕ ਡਿਵੈਲਪਮੈਂਟ ਕਰਨਾ ਸ਼ੁਰੂ ਕਰ ਦਿੱਤੀ। ਭਾਈ ਕਸ਼ਮੀਰ ਨੂੰ ਅਸੀਂ ਜਵਾਬ ਚੁੱਪ ਕਰਾਉਣਾ ਹੈ, ਚੁੱਪ ਕਰਾਉਣਾ, ਭਾਈ ਜੰਮੂ ਦਾ ਕੀ ਕਸੂਰ ਹੈ? ਇਹ ਸਾਡੇ ਨਾਲ ਹੀ ਜਿੱਥੇ ਬੈਠੇ ਦੇ ਆ, ਤਵੀ ਬਰਾਜ ਬਣਨਾ ਸੀ। ਅੱਜ ਇਸ ਨੂੰ 8-10 ਸਾਲ ਹੋ ਗਏ ਨੇ ਬੰਦਿਆਂ, 12 ਸਾਲ, ਉੱਥੇ ਦਾ ਉੱਥੇ ਹੀ। ਹਰ ਵਾਰੀ ਹੁੰਦਾ ਕਿ 3 ਮਹੀਨੇ ਬਾਅਦ ਇਹ ਹੋ ਜਾਏਗਾ, 3 ਮਹੀਨੇ ਬਾਅਦ ਹੋ ਜਾਏਗਾ, ਲੇਕਿਨ ਹੁੰਦਾ ਕੁਝ ਨਹੀਂ। ਅਸੀਂ ਜੰਮੂ ਦੇ ਨਿਵਾਸੀ, ਇਹ ਸਿਰਫ ਇੱਕ ਕੌਮਾਂ ਦੀ ਗੱਲ ਨਹੀਂ ਹੈ, ਸਿੱਖ ਹਿੰਦੂ ਦੀ ਜਾਂ ਮੁਸਲਮਾਨ ਦੀ। ਅਸੀਂ ਜੰਮੂ ਦਾ ਇਸ ਵੇਲੇ ਹਰ ਸ਼ਹਿਰੀ, ਅਨਐਮਪਲੋਇਮੈਂਟ ਲੈ ਲਓ ਤੁਸੀਂ, ਤੁਸੀਂ ਬਾਹਰੋਂ ਲੋਕੀ ਬੁਲਾਏ ਯੂਪੀ, ਬਿਹਾਰ ਚੋਂ ਔਰ ਬਾਕੀ ਉਹ ਜਗ੍ਹਾ ਤੋਂ ਲਿਆ ਕੇ, ਜਿਹੜੀਆਂ ਥੋੜੀਆਂ ਬਹੁਤ ਪੋਸਟਾਂ ਨਿਕਲੀਆਂ, ਉਸ ਦੇ ਤੁਸੀਂ ਅਫਸਰ ਲਾ ਦਿੱਤੇ, ਵਾਈਸ ਚਾਂਸਲਰ ਲਾ ਦਿੱਤੇ, ਜਗ੍ਹਾ ਹੋਰਨਾਂ ਚੀਜ਼ਾਂ ਦੇ ਉੱਪਰ ਲਾ ਦਿੱਤੇ। ਜੰਮੂ ਵਿੱਚ ਤੁਹਾਨੂੰ ਜੰਮੂ ਕਸ਼ਮੀਰੀ ਕੋਈ ਕਾਬਲ ਆਦਮੀ ਨਹੀਂ ਮਿਲਿਆ।
ਔਰ ਇਸ ਗੱਲ ਨੇ ਜੰਮੂ ਔਰ ਕਸ਼ਮੀਰ ਦੇ ਲੋਕਾਂ ਦੇ ਨਾਲ ਬਹੁਤ ਧੱਕਾ ਕੀਤਾ ਹੈ। ਲਿਹਾਜ਼ਾ ਚੂੰਕਿ ਇਲੈਕਸ਼ਨ ਹੈ ਤੇ ਅੱਜ ਅਸੀਂ ਜਿਤਨੀਆਂ ਸੰਸਥਾਵਾਂ ਸਾਡੇ ਵੱਲੋਂ ਅਸੀਂ ਪਬਲਿਕ ਨੂੰ, ਖਾਹ ਉਹ ਹਿੰਦੂ ਹੈ, ਖਾਹ ਸਿੱਖ ਹੈ, ਖਾਹ ਮੁਸਲਮਾਨ ਹੈ, ਸਾਰਿਆਂ ਨੂੰ ਅਪੀਲ ਕਰ ਰਹੇ ਹਾਂ ਕਿ ਭਾਈ ਇਸ ਵਾਰੀ ਜਿਹੜੇ ਕਾਂਗਰਸ, ਨੈਸ਼ਨਲ ਕਾਨਫਰੰਸ ਔਰ ਕਾਂਗਰਸ ਦੀ ਅਲਾਇੰਸ ਹੈ ਜਿਹੜੀ, ਉਸ ਅਲਾਇੰਸ ਨੂੰ ਵੋਟ ਦੇ ਕੇ ਕਾਮਯਾਬ ਬਣਾਇਆ ਜਾਏ, ਤਾਂ ਕਿ ਬੀਜੇਪੀ ਦਾ ਮਿਸ ਰੂਲ ਜਿਹੜਾ ਹੈ, ਜਿਸ ਨੇ ਕੀ ਨਹੀਂ ਕੀਤਾ ਪੂਰੇ ਹਿੰਦੁਸਤਾਨ ਦੇ ਵਿੱਚ, ਤੁਸੀਂ ਦੇਖ ਲਓ ਕਿ ਫਾਰਮਰਸ ਦੇ ਨਾਲ ਕੀ ਹੋਇਆ। 1.5 ਸਾਲ ਉਹ ਉੱਥੇ ਬੈਠੇ ਦੇ ਰਹੇ ਸ਼ੰਭੂ ਬਾਰਡਰ ਔਰ ਬਾਕੀ ਬਾਰਡਰਾਂ ਦੇ ਉੱਪਰ, ਔਰ ਉਹਨਾਂ ਦੀ ਸੁਣਵਾਈ ਤੱਕ ਨਹੀਂ ਕੀਤੀ, ਔਰ ਫਿਰ ਚੁੱਪਚਾਪ ਵਾਪਸ ਵੀ ਲੈ ਲਏ। ਜਿਹੜੇ ਇਹਨਾਂ ਨੂੰ ਕਿਸੇ ਦੇ ਮਰਨ ਜੀ 800 ਦੇ ਕਰੀਬ ਕਿਸਾਨ ਜਿਹੜਾ ਹੈ, 850 ਦੇ ਕਰੀਬ ਉੱਥੇ ਸ਼ਹੀਦ ਹੋ ਗਿਆ, ਉਹਨਾਂ ਦੀ ਜਾਨ ਦੀ ਕੋਈ ਕੀਮਤ ਨਹੀਂ ਹੈ। ਲਿਹਾਜ਼ਾ ਅਸੀਂ ਪੁਰਜ਼ੋਰ ਅਪੀਲ ਕਰ ਰਹੇ ਹਾਂ ਤਮਾਮ ਵੋਟਰਾਂ ਨੂੰ ਕਿ ਸਾਰੇ ਵੋਟਰ ਜਿਹੜੇ ਨੇ ਹੁੰਮ ਹੁਮਾ ਕੇ ਆਪਣੇ ਘਰਾਂ ਚੋਂ ਉਸ ਦਿਨ ਨਿਕਲਣ, ਵੱਧ ਚੜ੍ਹ ਕੇ, ਖਾਹ ਜੰਮੂ ਕਸ਼ਮੀਰ, ਪਹਾੜੀ ਇਲਾਕਿਆਂ ਦੇ, ਮੈਦਾਨੀ ਇਲਾਕਿਆਂ ਦੇ, ਜਿੱਥੇ ਦੇ ਵੀ ਲੋਕ ਹਨ, ਉਹ ਵੱਧ ਚੜ੍ਹ ਕੇ ਬਾਹਰ ਨਿਕਲਣ ਤੇ ਵੋਟ ਪਾਣ ਬੀਜੇਪੀ ਨੂੰ, ਕਿਉਂਕਿ ਬੀਜੇਪੀ ਦਾ ਜਿਹੜਾ ਟਰੈਕ ਰਿਕਾਰਡ ਹੈ ਮੁਲਕ ਦੇ ਵਿੱਚ, ਇਕਨੋਮੀ ਦੀ ਜਿਹੜੀ ਬੁਰੀ ਹਾਲਤ ਹੈ, ਮੁਲਕ ਦੇ ਵਿੱਚ ਇੰਪਲਾਇਮੈਂਟ ਦੀ ਜਿਹੜੀ ਬੁਰੀ ਹਾਲਤ ਹੈ, ਇਸ ਵੇਲੇ ਜੰਮੂ ਕਸ਼ਮੀਰ ਇੰਪਲਾਇਮੈਂਟ ਦਾ ਜਿਹੜਾ ਚਾਰਟ ਹੈ ਉਸਦੇ ਨੰਬਰ 1 ਦੇ ਉੱਪਰ ਹੈ। ਇਤਨੀ ਜ਼ਿਆਦਾ ਅਨਐਮਪਲੋਇਮੈਂਟ ਜੰਮੂ ਕਸ਼ਮੀਰ ਦੀ ਹੈ। ਤੇ ਇਹ ਜੰਮੂ ਕਸ਼ਮੀਰ ਦੇ ਲੋਕਾਂ ਨੇ, ਨੌਜਵਾਨਾਂ ਨੇ ਕਿੱਥੇ ਜਾਣਾ ਹੈ? ਇਹਨਾਂ ਦੇ ਵਾਸਤੇ ਕੋਈ ਵਸੀਲੇ ਨਹੀਂ, ਕੋਈ ਰਸਤੇ ਨਹੀਂ। ਜਿਹੜੇ ਠੇਕੇਦਾਰ ਵੀ ਬਾਹਰੋਂ ਆ ਗਏ ਇਸ ਰਿਆਸਤ ਦੇ ਛੋਟੇ ਮੋਟੇ ਕੰਮਾਂ ਵਾਸਤੇ, ਵੱਡੇ ਕੰਮਾਂ ਵਾਸਤੇ, ਤੇ ਇੱਥੇ ਦੇ ਨੌਜਵਾਨ ਜਿਹੜੇ ਬੇਕਾਰ ਹੋ ਗਏ। ਲਿਹਾਜ਼ਾ ਅੱਜ ਇਹ ਵਕਤ ਹੈ ਕਿ ਅਸੀਂ ਬੀਜੇਪੀ ਨੂੰ ਵੀ ਆਹਵਾਨ ਕਰਾਂਗੇ ਕਿ ਤੁਸੀਂ ਅੱਜ ਮੋਦੀ ਜੀ ਜਾ ਰਹੇ ਨੇ, ਅੱਜ ਰੂਸ ਜਾ ਰਹੇ ਨੇ ਜੀ, ਅੱਜ ਉਹ ਜ਼ੈਲੈਂਸਕੀ ਨੂੰ ਮਿਲਣ ਜਾ ਰਹੇ ਨੇ ਜੀ, ਅੱਜ ਅਮਰੀਕਾ ਜਾ ਰਹੇ ਨੇ, ਲੇਕਿਨ ਆਪਣੇ ਘਰ ਤੋਂ ਪਹਿਲੇ ਦੇਖੋ, ਘਰ ਤੁਸੀਂ ਦੇਖਦੇ ਨਹੀਂ, ਆਪਣੇ ਗੁਆਂਢ, ਆਂਢੀ ਗੁਆਂਢੀ ਦੇਖੋ। ਇੱਕ ਕਹਾਵਤ ਕਹੀ ਜਾਂਦੀ ਹੈ ਕਿ ਤੁਸੀਂ ਰਿਸ਼ਤੇਦਾਰੀ ਬਦਲ ਸਕਦੇ ਹੋ ਕਿਸੇ ਨਾਲ, ਲੇਕਿਨ ਗੁਆਂਢੀ ਤੁਸੀਂ ਨਹੀਂ ਬਦਲ ਸਕਦੇ। ਲੇਕਿਨ ਇਹਨਾਂ ਦੇ ਗੁਆਂਢ ਜਿਤਨੇ ਮੁਲਕ ਨੇ, ਖਾਹ ਨੇਪਾਲ ਹੈ, ਖਾਹ ਚਾਈਨਾ ਹੈ, ਖਾਹ ਪਾਕਿਸਤਾਨ ਹੈ, ਖਾਹ ਬੰਗਲਾਦੇਸ਼ ਹੈ, ਖਾਹ ਸ੍ਰੀਲੰਕਾ ਹੈ, ਜਿਤਨੇ ਮਿਆਂਮਾਰ ਹੈ ਜਾਂ ਉਹ ਮਾਲਦੀਵਜ਼ ਹੈ, ਸਾਰਿਆਂ ਦੇ ਨਾਲ ਇਹਨਾਂ ਦੇ ਤਾਲੁਕਾਤ ਖਰਾਬ ਨੇ। ਹੋਰ ਤਾਂ ਹੋਰ ਹੈਰਾਨਗੀ ਦੀ ਗੱਲ ਇਹ ਹੈ ਕਿ ਜਿਹੜਾ ਬੰਗਲਾਦੇਸ਼ ਜਿਸ ਨੂੰ ਆਜ਼ਾਦ ਕਰਾਇਆ ਹਿੰਦੁਸਤਾਨ ਦੀ ਸਰਕਾਰ ਨੇ ਔਰ ਫੌਜ ਨੇ, ਔਰ ਇੱਕ ਸਿੱਖ ਜਨਰਲ ਉਸ ਵੇਲੇ ਜਨਰਲ ਅਰੋੜਾ ਗਿਆ, ਉਸਨੇ ਨਾਲ ਹੋ ਕੇ ਆਜ਼ਾਦ ਕਰਾਇਆ ਉਹ। ਅੱਜ ਉਸ ਬੰਗਲਾਦੇਸ਼ ਦੇ ਵਿੱਚ ਇਹ ਬੀਜੇਪੀ ਹਿੰਦੂ, ਹਿੰਦੂ, ਹਿੰਦੂਤਵਾ ਕਰਦੀ ਹੈ। ਅਸੀਂ ਜਵਾਬ ਮੰਗਦੇ ਹਾਂ ਇਹਨਾਂ ਕੋਲੋਂ ਕਿ ਉੱਥੇ 1.5 ਕਰੋੜ ਹਿੰਦੂ ਹੈ ਬੰਗਲਾਦੇਸ਼ ਦੇ ਵਿੱਚ। ਅੱਜ ਉਹ 1.5 ਕਰੋੜ ਦਾ 1.5 ਕਰੋੜ ਹਿੰਦੂ ਉੱਥੇ ਉਹਨਾਂ ਦਾ ਕਤਲੇਆਮ ਹੋ ਰਿਹਾ ਹੈ, ਲੇਕਿਨ ਇਹ ਸਰਕਾਰ ਚੁੱਪ ਹੈ, ਕੋਈ ਉਸ ਦੀ ਗੱਲ ਨਹੀਂ। ਜਿਤਨੇ ਬਾਰਡਰ ਹਨ ਸਾਡੇ, ਬੰਗਲਾਦੇਸ਼ ਦੇ ਨਾਲ ਲੱਗਦੇ, ਉਹਨਾਂ ਦੇ ਬਾਰਡਰਾਂ ਦੇ ਉੱਪਰ ਰੋਜ਼ ਸਵੇਰੇ ਆ ਕੇ ਹਜ਼ਾਰਾਂ ਦੀ ਤਾਦਾਦ ਵਿੱਚ ਉਹ ਮਾਈਨਾਰਟੀਜ਼ ਹਿੰਦੂ ਜਿਹੜੇ ਨੇ, ਉਹ ਆ ਕੇ ਖੜੇ ਹੋ ਜਾਂਦੇ ਨੇ ਭਈ ਸਾਨੂੰ ਐਂਟਰੀ ਮਿਲੇ, ਜਾਈਏ ਹਿੰਦੁਸਤਾਨ, ਕਿਉਂਕਿ ਉੱਥੇ ਉਹਨਾਂ ਦਾ ਲੁੱਟਮਾਰ ਮਚ ਗਈ ਹੈ ਉੱਥੇ। ਲੇਕਿਨ ਕੋਈ ਉਹਨਾਂ ਦੀ ਸੁਣਵਾਈ ਨਹੀਂ ਹੈ, ਕੋਈ ਕੁਝ ਨਹੀਂ ਹੈ। ਉਹ ਸਿਟੀਜ਼ਨ ਅਮੈਂਡਮੈਂਟ ਐਕਟ ਇਹਨਾਂ ਕੀਤਾ, ਉਹ ਵੀ ਦਿਖਾਵਾ। ਇਹਨਾਂ ਫਾਰਮ ਲਾਜ਼ ਪਾਸ ਕੀਤੇ, ਉਹ ਵੀ ਦਿਖਾਵਾ। ਇਹ ਹੁਣ ਹੋਰ ਕਈ ਵਕਫ ਦਾ ਕੀਤਾ ਕਾਨੂੰਨ, ਉਹ ਵੀ ਵਾਪਸ। ਇਹ ਬੀਜੇਪੀ ਦੇ ਆਉਣ ਦੇ ਬਾਅਦ ਬਿਲਖਸੂਸ ਜੰਮੂ ਕਸ਼ਮੀਰ ਦੇ ਵਿੱਚ ਇਤਨੇ ਹਾਲਾਤ ਬੁਰੇ ਹੋ ਗਏ ਨੇ ਕਿ ਇਹ ਮਿਲੀਟੈਂਸੀ ਜਿਹੜੀ ਠੀਕ ਹੈ ਰੁਕੀ ਹੈ, ਵਕਤ ਦੇ ਨਾਲ ਰੁਕੀ ਹੈ, ਲੇਕਿਨ ਇਹ ਤੁਸੀਂ ਕਹੋ ਕਿ ਖਤਮ ਹੋ ਗਈ ਹੈ, ਨਹੀਂ, ਨਹੀਂ ਹੈ, ਇਹ ਦਬੀ ਹੈ। ਇਹ ਜਿਉਂ ਹੀ ਇਸ ਨੂੰ ਮੌਕਾ ਮਿਲੇਗਾ ਫਿਰ ਸਿਰ ਚੁੱਕੇਗੀ ਔਰ ਬੜੇ ਭਿਆਨਕ ਤਰੀਕੇ ਨਾਲ ਚੁੱਕੇਗੀ। ਅਸੀਂ ਅਪੀਲ ਕਰਦੇ ਹਾਂ ਲੋਕਾਂ ਨੂੰ ਕਿ ਆਪਣੇ ਸਿਰ ਦੇ ਇਸ ਵੇਲੇ ਇਸ ਤਪਦੀ ਗਰਮੀ ਦੇ ਵਿੱਚ ਆਪਣੇ ਸਿਰ ਉੱਪਰ ਛਾਇਆਦਾਰ ਦਰਖਤ ਲਗਾਓ ਤੇ ਇਹ ਕੰਡਿਆਂ ਵਾਲੇ ਪੇੜ ਆਪਣੇ ਸਿਰ ਉੱਪਰ ਨਾ ਲਗਾਓ। ਔਰ ਬਾਕੀ ਦਾ ਪ੍ਰੈਸ ਰਿਲੀਜ਼ ਤੁਹਾਨੂੰ ਸਾਰਿਆਂ ਨੂੰ ਜਾਰੀ ਹੋ ਜਾਏਗਾ। ਅਸੀਂ ਜਿਤਨੀਆਂ ਸਿੱਖ ਸੰਸਥਾਵਾਂ ਰਿਆਸਤ ਜੰਮੂ, ਅਸੀਂ ਉਪਾਸਕ ਹਾਂ ਔਰ ਮੰਨਦੇ ਹਾਂ ਉਹਨਾਂ ਦੇ ਆਪਣੇ ਸ਼੍ਰੋਮਣੀ Dera Nangali Sahib ਦੇ Mahant Manjit Singh ਜੀ ਨੂੰ, ਅਸੀਂ ਉਹਨਾਂ ਨਾਲ ਵਿਚਾਰ ਕਰਕੇ ਇਹ ਆਪਣਾ ਮਨ ਬਣਾਇਆ, ਮਤ ਬਣਾਇਆ ਕਿ ਰਿਆਸਤ ਜੰਮੂ ਵਾ ਕਸ਼ਮੀਰ ਦੇ ਵਿੱਚ ਜਿਹੜਾ ਹੈ ਉਹ ਅਲਾਇੰਸ ਜਿਹੜੀ ਹੈ ਨੈਸ਼ਨਲ ਕਾਨਫਰੰਸ ਔਰ ਕਾਂਗਰਸ ਦੀ, ਉਹਨੂੰ ਜਿਹੜਾ ਕਾਮਯਾਬ ਕੀਤਾ ਜਾਏ। ਅਸੀਂ ਇਹੋ ਅਪੀਲ ਕਰਦੇ ਹਾਂ ਲੋਕਾਂ ਦੇ ਅੱਗੇ ਔਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ ਤਾਂ ਜੇ ਸਾਡੇ ਨੌਜਵਾਨ ਬੱਚੇ ਉਹ ਐਮਪਲਾਇਮੈਂਟ ਮਿਲੇ ਉਹਨਾਂ ਨੂੰ। ਔਰ ਬਲਕਿ ਰਾਹੁਲ ਗਾਂਧੀ ਉਹ ਇੱਥੇ ਆਏ, ਤਸ਼ਰੀਫ ਲਿਆਏ ਤਾਂ ਉਹਨਾਂ ਨੇ ਇਹ ਕਿਹਾ ਕਿ ਅਸੀਂ 30 ਲੱਖ ਰੁਪਏ ਅਗਰ ਪੀਓਜੇਕੇ ਦੇ ਰਿਫਿਊਜੀਆਂ ਵਾਸਤੇ ਸਰਦਾਰ ਮਨਮੋਹਨ ਸਿੰਘ ਦੇ ਵੇਲੇ ਕਿਹਾ ਗਿਆ ਸੀ, ਅਸੀਂ ਉਹ ਪੂਰਾ ਦੇਵਾਂਗੇ, ਜਿਹੜਾ ਕਿ ਇਹਨਾਂ 5 ਲੱਖ ਰੁਪਏ ਕਰ ਦਿੱਤਾ। ਉਸ ਤਰ੍ਹਾਂ ਹੀ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਪੰਜਾਬੀ ਜ਼ਬਾਨ, ਜਿਹੜਾ ਕਿ ਸਾਡਾ ਇੱਕ ਬਹੁਤ ਵੱਡਾ ਮਸਲਾ ਹੈ, ਇਹਨਾਂ ਸਾਰੀਆਂ ਜ਼ਬਾਨਾਂ ਜਿਹੜੀਆਂ ਨੇ ਉਹ ਲਾਗੂ ਕਰ ਦਿੱਤੀਆਂ, ਪੰਜਾਬੀ ਨੂੰ ਵਾਂਝਾ ਕਰਤਾ ਸਾਨੂੰ। ਇਹ ਸਿੱਖ ਧਰਮ ਨੂੰ ਇੱਕ ਬਹੁਤ ਵੱਡਾ ਧੱਕਾ ਪਹੁੰਚਾਉਣ ਵਾਲੀ ਗੱਲ ਹੈ ਕਿ ਉਹਨਾਂ ਨੇ, ਰਾਹੁਲ ਗਾਂਧੀ ਨੇ ਇਹ ਵੀ ਕਿਹਾ ਕਿ ਅਸੀਂ ਆਵਾਂਗੇ ਤੇ ਅਸੀਂ ਪੰਜਾਬੀ ਜਿਹੜੀ ਹੈ ਬਾਕਾਇਦਾ ਲਾਗੂ ਕਰਾਂਗੇ। ਇਸ ਲਈ ਅਸੀਂ ਸਿੱਖ ਕੌਮ ਨੂੰ ਤੇ ਜਿੱਥੇ ਅਪੀਲ ਕਰਦੇ ਆ, ਉੱਥੇ ਹੀ ਜੰਮੂ ਕਸ਼ਮੀਰ ਦੇ ਜਿਤਨੇ ਵਾਸੀ ਨੇ, ਜਿਤਨੇ ਵੋਟਰ ਨੇ, ਹਰ ਕਿਸੇ ਨੂੰ ਅਪੀਲ ਕਰਦੇ ਆ ਕਿ ਬੜੇ ਪੁਰਅਮਨ ਤਰੀਕੇ ਦੇ ਨਾਲ ਆਪਣਾ ਵੋਟ ਪਾਓ ਔਰ ਇਸ ਅਲਾਇੰਸ ਨੂੰ ਕਾਮਯਾਬ ਬਣਾਓ। Thank you very much, ਬਹੁਤ ਬਹੁਤ ਸ਼ੁਕਰੀਆ।
ਵੀਡੀਓ ਇੱਕ ਵਾਇਰਲ ਕੀਤੀ ਜਾ ਰਹੀ ਹੈ, ਤੁਸੀਂ ਕਿਹਾ ਕਿ ਸ਼੍ਰੋਮਣੀ Dera Nangali Sahib ਦੇ ਮੁਖੀ ਨਾਲ ਆਪ ਜੀ ਦੀ ਗੱਲ ਹੋਈ, ਉਹਨਾਂ ਦੀ ਇੱਕ ਵੀਡੀਓ ਜਿਹੜੀ ਵਾਇਰਲ ਕੀਤੀ ਜਾ ਰਹੀ ਹੈ, ਉਹਦੇ 'ਚ ਇੱਕ ਮੈਸੇਜ ਵੱਖਰਾ ਦਿੱਤਾ ਜਾ ਰਿਹਾ। ਉਸ ਵੀਡੀਓ ਵਾਸਤੇ ਵੀ ਰਵਿੰਦਰ ਸਿੰਘ ਜੀ ਨੇ ਜ਼ਰੂਰ ਇੱਕ ਗੱਲ ਰੱਖੀ ਸੀਗੀ, ਜ਼ਰੂਰ ਤੁਸੀਂ ਦੋ ਸ਼ਬਦਾਂ ਦੇ ਵਿੱਚ ਕਲੀਅਰ ਕਰ ਦਿਓ।
ਉਸ ਵੀਡੀਓ ਕੀ ਕਿਹਾ ਸੀ ਉਹਨਾਂ ਨੇ?
ਕਿ ਜਿਹੜੀ ਸਾਡੇ ਤੋਂ ਵੱਲੋਂ ਸਪੋਰਟ ਕੀਤੀ ਜਾਂਦੀ ਹੈ ਫਲਾਣੇ ਨੂੰ, ਉਹ ਰਵਿੰਦਰ ਜੀ ਨੇ ਕੀਤਾ ਹੋਇਆ, ਇਹਨਾਂ ਨੇ ਇਸ ਬਾਰੇ ਜ਼ਰੂਰ ਬਰੀਫ ਕੀਤਾ ਹੋਇਆ।
ਕੀ ਕਿਹਾ ਵਾ ਜੀ?
ਉਹ ਵੀ ਇੱਕ ਚਰਚਾ ਦਾ ਵਿਸ਼ਾ ਬਣਿਆ, ਤੁਸੀਂ ਜਿਹੜੀ ਵੀਡੀਓ ਕੀ ਮਹੰਤ ਸਾਹਿਬ ਦੀ ਕਟਿੰਗ
ਨਹੀਂ, ਕੋਈ ਵੀਡੀਓ ਨਹੀਂ ਹੈ, ਕਟਿੰਗ ਦੇਖੋ, ਉਹ ਐਡਿਟਡ ਵੀਡੀਓ ਹੈ। ਉਸ ਵੀਡੀਓ ਵਿੱਚ ਮਹੰਤ ਸਾਹਿਬ ਨੇ ਇਹ ਕਿਹਾ ਸੀ ਕਿ ਅਸੀਂ ਮੰਗ ਕਰਦੇ ਹਾਂ ਕਿ ਇੱਥੇ ਜਿਹੜੇ ਵੀ ਲੋਕ ਹੋਣ, ਉਹ ਸਿੱਖ ਉਮੀਦਵਾਰ ਨੂੰ ਟਿਕਟ ਦੇ। ਔਰ ਉਹਨਾਂ ਫਿਰ ਨਾਲ ਇਹ ਵੀ ਕਿਹਾ ਸੀ ਕਿ ਵੀ ਕਾਂਗਰਸ ਨੇ ਦੋ ਸਿੱਖਾਂ ਨੂੰ ਟਿਕਟ ਦਿੱਤੀ ਹੈ, ਇੱਕ ਟੋਨੀ, ਤਰਨਜੀਤ ਸਿੰਘ ਟੋਨੀ ਨੂੰ ਤੇ ਇੱਕ ਤਰਾਲੀ ਚੰਨੀ ਸਿੰਘ ਨੂੰ। ਔਰ ਸਿੱਖਾਂ ਦੀ ਕਦਰ ਜਿਹੜੀ ਪਾਰਟੀ ਕਰੇਗੀ, ਅਸੀਂ ਉਸ ਦੇ ਨਾਲ ਖੜੇ ਹੋਵਾਂਗੇ। ਲਿਹਾਜ਼ਾ ਕਾਂਗਰਸ ਨੇ ਔਰ ਨੈਸ਼ਨਲ ਕਾਨਫਰੰਸ ਨੇ ਤਾਂ ਕੋਈ ਸਰਦਾਰ ਖੜਾ ਕੀਤਾ ਨਹੀਂ। ਸਾਡੀ ਇਹ ਉਮੀਦ ਸੀ ਕਿ ਨੈਸ਼ਨਲ ਕਾਨਫਰੰਸ ਦਾ ਇੱਥੋਂ ਖੜਾ ਹੋ ਜਾਂਦਾ, ਲੇਕਿਨ ਉਹ ਸੀਟਾਂ ਦੇ ਬਟਵਾਰੇ ਚ ਉਹਨਾਂ ਦੇ ਹਿੱਸੇ ਆਇਆ ਨਹੀਂ। ਤੋ ਲੇਕਿਨ ਕਾਂਗਰਸ ਨੇ ਚੂੰਕਿ ਸਿੱਖ ਉਮੀਦਵਾਰ ਜ਼ਿਆਦਾ ਦਿੱਤੇ, ਲਿਹਾਜ਼ਾ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਕਾਂਗਰਸ ਦੇ ਔਰ ਨੈਸ਼ਨਲ ਕਾਨਫਰੰਸ ਦੇ ਉਮੀਦਵਾਰਾਂ ਨੂੰ ਕਾਮਯਾਬ ਬਣਾਈਏ।
ਵਜ਼ੀਰ ਸਾਹਿਬ,
ਇਸ ਤੋਂ ਇਹ ਮੰਨਿਆ ਜਾਵੇ ਕਿ ਸ਼੍ਰੋਮਣੀ Dera Nangali Sahib ਵੱਲੋਂ ਪੂਰਾ ਇਹ ਮਤਲਬ ਕਿ ਕਹਿ ਦਿੱਤਾ ਗਿਆ ਹੈ ਕਿ ਇਸੇ ਅਲਾਇੰਸ ਨੂੰ ਵੋਟ ਦਿੱਤੀ।
ਸਾਡੇ ਵਾਸਤੇ ਆਦੇਸ਼ ਉਹਨਾਂ ਦਾ ਇਹੋ ਹੀ ਹੈ ਔਰ ਨਾਲੇ ਇਹ ਵੀ ਆਦੇਸ਼ ਹੈ ਕਿ ਇਹ ਮੈਸੇਜ ਸਾਰਿਆਂ ਨੂੰ ਭੇਜ ਦਿੱਤਾ ਜਾਏ।
ਵਜ਼ੀਰ ਸਾਹਿਬ, ਇੱਕ ਸਵਾਲ। ਤੁਸੀਂ ਆਪਣੀ ਗੱਲ ਵਿੱਚ ਪ੍ਰੈਸ ਕਾਨਫਰੰਸ ਵਿੱਚ ਆਖਿਆ ਕਿ ਬੀਜੇਪੀ ਦੇ ਦੌਰ ਦੇ ਵਿੱਚ ਆਤੰਕਵਾਦ ਜਿਹੜਾ ਘੱਟ ਜ਼ਰੂਰ ਹੋਇਆ ਹੈ। ਇਹ ਸਵਾਲ ਮੈਂ ਤੁਹਾਡੇ ਕੋਲੋਂ ਬੀਇੰਗ ਏ ਸਿੱਖ ਨਹੀਂ ਪੁੱਛ ਰਿਹਾ, ਇਹ ਮੈਂ ਸਵਾਲ ਤੁਹਾਡੇ ਕੋਲੋਂ being a citizen of Jammu Kashmir ਪੁੱਛ ਰਿਹਾ ਕਿ ਜਿਸ ਤਰ੍ਹਾਂ ਵੇਲੇ ਤੁਸੀਂ ਆਖਿਆ ਕਿ ਆਤੰਕਵਾਦ ਜਿਹੜਾ ਹੈ ਘੱਟ ਹੋ ਗਿਆ ਹੈ, ਤੁਸੀਂ ਆਪ ਮੰਨਦੇ ਹੋ ਇਸ ਚੀਜ਼ ਨੂੰ ਕਿ ਦੌਰ ਘੱਟ ਹੋਇਆ, ਲੇਕਿਨ ਇਹ ਦੌਰ ਜਿਹੜਾ ਹੈ ਵਾਪਸ ਆਏਗਾ। ਲੇਕਿਨ ਜਿਸ ਅਲਾਇੰਸ ਨੂੰ ਤੁਸੀਂ ਵੋਟ ਕਰਨ ਵਾਸਤੇ ਬੋਲ ਰਹੇ ਹੈਗੇ ਹੋ ਜਾਂ ਕੋਈ ਵੀ ਤੁਹਾਨੂੰ ਸਪੋਰਟ ਕਰ ਰਿਹਾ ਹੈਗਾ ਉਹਨਾਂ ਨੂੰ ਵੋਟ ਕਰਨ ਵਾਸਤੇ, ਉਸ ਦੌਰ ਦੀ ਜਿਹੜੀ ਸਰਕਾਰ ਸੀ ਕਿ ਉਸੇ ਚ ਆਤੰਕਵਾਦ, ਤੁਹਾਨੂੰ ਲੱਗਦਾ ਉਹ ਆਤੰਕਵਾਦ ਦਾ ਦੌਰ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਝੁਕਿਆ ਹੈ, ਦੁਬਾਰਾ ਸਿਰ ਆਪਣਾ ਚੁੱਕੇਗਾ, ਤੇ ਦੌਰ ਫਿਰ ਉਸੀ ਸਰਕਾਰ ਨੂੰ, ਅਲਾਇੰਸ ਨੂੰ ਤੁਸੀਂ ਸਪੋਰਟ ਦੇਣ ਦੀ ਗੱਲ ਕਰ ਰਹੇ ਹੋ, ਤੇ ਫਿਰ ਆਤੰਕਵਾਦ ਜਿਹੜਾ ਉਹ ਦੁਬਾਰਾ ਉਵੇਂ ਹੀ ਸਿਰ ਚੁੱਕੇਗਾ, ਜਿਵੇਂ ਨੈਸ਼ਨਲ ਕਾਨਫਰੰਸ ਦੀ ਤੇ ਕਾਂਗਰਸ ਦੀ ਸਰਕਾਰ ਦੇ ਵੀ 2012 ਜਾਂ ਅਸੀਂ 8 ਦੇ ਵਿੱਚ ਵੇਖਿਆ ਜਾਂ ਉਹਦੇ ਦੌਰ ਦੇ ਵਿੱਚ ਦੇਖਿਆ ਸਰਕਾਰਾਂ ਨੇ, ਉਹ ਫਿਰ ਉੱਠ ਸਕਦਾ ਹੈਗਾ?
ਪਹਿਲੀ ਗੱਲ ਤੇ ਇਹ ਹੈ ਕਿ ਮੈਂ ਤੁਹਾਨੂੰ ਥੋੜਾ ਜਿਹਾ ਦਰੁਸਤ ਕਰਨਾ ਚਾਹਾਂਗਾ ਕਿ 2008 ਦੇ ਵਿੱਚ ਕਾਂਗਰਸ ਤੇ ਨੈਸ਼ਨਲ ਕਾਨਫਰੰਸ ਦੀ ਸਰਕਾਰ ਨਹੀਂ, ਬੀਜੇਪੀ ਤੇ ਪੀਡੀਪੀ ਦੀ ਸਰਕਾਰ ਸੀ।
ਮੈਂ ਨੈਸ਼ਨਲ ਕਾਨਫਰੰਸ ਤੇ ਕਾਂਗਰਸ ਦੀ ਸਰਕਾਰ ਦੇ ਦੌਰ ਦੇ ਵਿੱਚ ਜਿਹੜਾ ਆਤੰਕਵਾਦ ਕਸ਼ਮੀਰ ਦੇ ਵਿੱਚ ਸੀ, ਮੈਂ ਉਸ ਦੀ ਗੱਲ ਕਰ ਰਿਹਾ ਤੁਹਾਡੇ ਨਾਲ।
ਉਹ ਪੁਰਾਣੇ ਵਕਤ ਤੁਸੀਂ ਤੁਸੀਂ 2008 ਦਾ
ਤੁਸੀਂ 8 ਚਾਹੇ ਲਾ ਲਓ, ਚਾਹੇ 5 ਲਾ ਲਓ, 6 ਲਾ ਲਓ, ਜੋ ਵੀ ਹੈ।
ਤੁਸੀਂ 8 ਦਾ ਜ਼ਿਕਰ ਕੀਤਾ। ਜਿੱਥੇ ਤੱਕ ਤਅੱਲੁਕ ਹੈ ਆਤੰਕਵਾਦ ਦਾ, ਇੱਕ ਗੱਲ ਤੇ ਇਹ ਤੈਅ ਹੈ ਜੀ ਕਿ ਆਤੰਕਵਾਦ ਇੱਥੇ ਕਿਸੇ ਦੇ ਘਰ ਚੋਂ ਪੈਦਾ ਹੋ ਕੇ, ਕਿਸੇ ਦੇ ਮੁਹੱਲੇ ਚੋਂ ਪੈਦਾ ਹੋ ਕੇ ਨਹੀਂ ਆਉਂਦਾ। ਆਤੰਕੀ ਜਿਹੜੇ ਵੀ ਹੈ, ਉਹ ਹਥਿਆਰ ਲੈ ਕੇ ਉਹ ਬਾਰਡਰ ਕ੍ਰਾਸ ਕਰਕੇ ਆਉਂਦੇ ਨੇ। ਬਾਰਡਰ ਕਿਆ ਹੈ ਨੈਸ਼ਨਲ ਕਾਨਫਰੰਸ ਕਾਂਗਰਸ ਕੋਲ ਹੈ? ਬਾਰਡਰ ਕਿਆ ਬੀਜੇਪੀ ਕੋਲ ਹੈ? ਬਾਰਡਰ ਕਿਸ ਕੋਲ ਹੈ? ਅੱਜ ਕੱਲ੍ਹ ਪਿਛਲੇ 10 ਸਾਲ ਤੋਂ ਕਿਸ ਦੇ ਕੋਲ ਹੈ ਬਾਰਡਰ? ਔਰ ਪਿਛਲੇ 6 ਮਹੀਨੇ ਤੁਸੀਂ ਦੇਖੋ ਜਾਂ 1 ਸਾਲ ਵਿੱਚ ਦੇਖੋ, ਕਸ਼ਮੀਰ ਵਿੱਚ ਆਤੰਕਵਾਦ ਜਿਹੜਾ ਹੈ ਉਹ ਉਸ ਵਿੱਚ ਫਰਕ ਪਿਆ ਹੈ ਤੇ ਜੰਮੂ 'ਚ ਬਹੁਤ ਵੱਧ ਗਿਆ ਹੈ। ਤੁਸੀਂ ਪੁੰਛ ਦੇਖ ਲਓ, ਕਠੂਆ ਦੇਖ ਲਓ, ਹੀਰਾਨਗਰ ਦੇਖ ਲਓ, ਤੁਸੀਂ ਕਿਸ਼ਤਵਾੜ ਡੋਡਾ ਦੇਖ ਲਓ, ਛਾਤਰੂ ਦੇਖ ਲਓ, ਰਿਆਸੀ ਦੇਖ ਲਓ, ਕਿੰਨੀਆਂ ਜਗ੍ਹਾ ਦੇ ਨਾਂ ਦੱਸਾਂ। ਔਰ ਇਹ ਲੋਕ ਆਪੇ ਸਰਕਾਰ ਕਹਿੰਦੀ ਹੈ ਵੀ ਇਹ ਸਾਰੇ ਜਿਹੜੇ ਨੇ ਬਾਹਰੋਂ ਆਏ। ਉਹ ਆਏ ਕਿਸ ਤਰ੍ਹਾਂ ਜੀ ਬਾਹਰੋਂ?
ਬਾਰਡਰਾਂ ਦੀ ਰਖਵਾਲੀ ਕੌਣ ਕਰ ਰਿਹਾ ਹੈ? ਕਿਸ ਦੀ ਜ਼ਿੰਮੇਵਾਰੀ ਹੈ ਉਹ? ਲਿਹਾਜ਼ਾ ਮੈਂ ਨਾਲੇ ਦੂਸਰੀ ਮੈਂ ਇਹ ਗੱਲ ਨਹੀਂ ਕਿ ਆਤੰਕਵਾਦ ਖਤਮ ਹੋ ਗਿਆ। ਮੈਂ ਕਿਹਾ ਆਤੰਕਵਾਦ ਇਸ ਵੇਲੇ ਦਬ ਗਿਆ ਦਾ ਹੈ, ਲੇਕਿਨ ਅਗਰ ਇਹੋ ਹਾਲਾਤ ਰਹੇ ਤੇ ਉਹ ਦੱਬਿਆ ਦਾ ਆਤੰਕਵਾਦ ਫਿਰ ਨਾ ਉੱਠ ਪਵੇ। ਸਾਨੂੰ ਉਹ ਵੀ ਇੱਕ ਅੰਦੇਸ਼ਾ ਹੈ।
ਬਿਲਕੁਲ, ਜਿਸ ਤਰ੍ਹਾਂ ਤੁਹਾਨੂੰ ਕਿਹਾ ਗਿਆ ਕਿ ਕਾਂਗਰਸ ਜਿਹੜੀ ਹੈ ਉਹ ਸਪੋਰਟ ਕਰੇਗੀ ਕਿ ਮਾਂ ਬੋਲੀ ਪੰਜਾਬੀ ਵਾਪਸ ਆਫੀਸ਼ੀਅਲ ਹੋ ਜਾਏ, ਕਿਆ ਇਸੇ ਤਰੀਕੇ ਦੇ ਨਾਲ 89 ਦਾ ਜਿਹੜਾ ਕਾਂਡ ਹੋਇਆ ਸੀ, ਉਹਦੀ ਅੰਸਾਰੀ ਕਮਿਸ਼ਨ ਦੀ ਰਿਪੋਰਟ ਵਾਸਤੇ ਵੀ ਕਾਂਗਰਸ ਨੇ ਕੋਈ ਵਾਅਦਾ ਕੀਤਾ?
ਉਸ ਬਾਰੇ ਦੇਖੋ, ਰਾਹੁਲ ਗਾਂਧੀ ਦੇ ਸਾਹਿਬ ਦੇ ਨਾਲ ਜਾਂ ਕਿਸੇ ਦੇ ਨਾਲ ਸਾਡੀ ਮੁਲਾਕਾਤ ਨਾ ਹੋਈ ਤੇ ਨਾ ਹੋਈ, ਲੇਕਿਨ ਉਹ ਗੱਲ ਤਾਂ ਹੋਏਗੀ ਚੁਣਿੰਦਾ ਸਰਕਾਰ ਦੇ ਨਾਲ। ਇੱਥੇ ਜਿਹੜੀ ਵੀ ਚੁਣੋ, ਉਹ ਰਿਪੋਰਟ ਜਿਹੜੀ ਹੈ ਉਹ ਗਵਰਨਮੈਂਟ ਆਫ ਇੰਡੀਆ ਦੇ ਕੋਲ ਨਹੀਂ ਹੈ, ਉਹ ਇੱਥੇ ਸਟੇਟ ਦੀ ਜਾਂ ਯੂਟੀ ਦੀ ਗਵਰਨਮੈਂਟ ਕੋਲ ਹੈ। ਹੁਣ ਜਿਹੜੀ ਸਰਕਾਰ ਬਣੇਗੀ, ਅਸੀਂ ਉਸ ਨੂੰ ਕਹਾਂਗੇ ਭਈ ਉਹ ਰਿਪੋਰਟ ਜਿਹੜੀ ਹੈ ਉਸ ਨੂੰ ਤੁਸੀਂ ਪਬਲਿਸ਼ ਵੀ ਕਰੋ ਤੇ ਲੋਕਾਂ ਦੇ ਸਾਹਮਣੇ ਲਿਆਓ ਔਰ ਲਾਗੂ ਵੀ ਕਰੋ।
ਕਿਉਂਕਿ ਕਾਂਗਰਸ ਨੂੰ ਤੇ ਅਲਾਇੰਸ ਨੂੰ ਤੁਸੀਂ ਸਪੋਰਟ ਕਰਨ ਦੇ ਲਈ ਕਿਹਾ ਹੈ, ਤੇ ਓਬਵੀਅਸਲੀ ਅਗਰ ਸਪੋਰਟ
ਹਾਂ, ਬਿਲਕੁਲ, ਅਸੀਂ ਇਸ ਅਲਾਇੰਸ ਨੂੰ ਮਜਬੂਰ ਕਰਾਂਗੇ ਕਿ ਉਹ ਅੰਸਾਰੀ ਕਮਿਸ਼ਨ ਦੀ ਰਿਪੋਰਟ ਜਿਹੜੀ ਹੈ ਉਹ ਸ਼ਾਇਆ ਕੀਤੀ ਜਾਏ।
ਬਹੁਤ ਬਹੁਤ ਧੰਨਵਾਦ।
ਵਜ਼ੀਰ ਜੀ, ਇੱਕ ਸਵਾਲ ਹੋਰ ਕਰਨਾ ਚਾਹਾਂਗਾ।